Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਆਲੂ ਬੈਂਗਣ ਦੀ ਸਬਜ਼ੀ। ਇਹ ਆਪਾਂ ਬੈਂਗਣ ਲੈ ਲਏ ਆ ਜੀ। ਇਹ ਆਪਣੇ ਘਰ ਦੇ ਫਰੈਸ਼ ਬੈਂਗਣ ਆ ਜੀ। ਇਹਨਾਂ ਨੂੰ ਆਪਾਂ 2-3 ਵਾਰੀ ਸਾਫ਼ ਪਾਣੀ ਨਾਲ ਧੋ ਲਿਆ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਇੱਧਰ ਆਪਾਂ ਪਾਣੀ ਲੈ ਲਿਆ ਜੀ ਇੱਕ ਭਾਂਡੇ 'ਚ। ਇਹ ਪਾਣੀ 'ਚ ਹੀ ਕੱਟਾਂਗੇ ਆਪਾਂ, ਕਿਉਂਕਿ ਜੇਕਰ ਆਪਾਂ ਪਾਣੀ ਤੋਂ ਬਗੈਰ ਕੱਟਦੇ ਆ ਤਾਂ ਇਹ ਕਾਲੇ ਪੈ ਜਾਂਦੇ ਆ। ਹੁਣ ਆਪਾਂ ਇਹਨਾਂ ਦੀ ਅਗਲੀ ਡੰਡੀ ਕੱਟ ਕੇ ਇਹਨਾਂ ਦੇ 4 ਪੀਸ ਕਰ ਲਾਂਗੇ। ਇਹਨਾਂ ਨੂੰ ਪਾਣੀ 'ਚ ਸਿੱਟੀ ਜਾਵਾਂਗੇ ਚੀਰ ਚੀਰ ਕੇ। ਸਾਰੇ ਬੈਂਗਣ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਜੀ। ਇੱਧਰ ਆਪਾਂ ਤੇਲ ਗਰਮ ਰੱਖ ਲਿਆ ਜੀ। ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਜੀਰਾ ਪਾ ਲਿਆ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਫਿਰ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਜੀ। ਜੀਰਾ ਭੁੱਜ ਗਿਆ ਆਪਣਾ। ਹੁਣ ਆਪਾਂ ਇਹਦੇ 'ਚ ਪਿਆਜ਼ ਪਾਵਾਂਗੇ ਜੀ। ਪਿਆਜ਼ਾਂ ਨੂੰ ਆਪਾਂ ਹਲਕੀ ਅੱਗ 'ਤੇ ਪਕਾਵਾਂਗੇ। ਜਿੰਨੀ ਦੇਰ ਗੋਲਡਨ ਬਰਾਊਨ ਨਹੀਂ ਹੁੰਦੇ, ਉਨੀ ਦੇਰ ਆਪਾਂ ਇਹਨਾਂ ਨੂੰ ਪਕਾਈ ਜਾਵਾਂਗੇ ਹਲਕੀ ਅੱਗ 'ਤੇ। ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨ ਲਾਂਗੇ। ਜਦੋਂ ਆਪਣੇ ਪਿਆਜ਼ ਭੁੱਜ ਗਿਆ, ਫਿਰ ਆਪਾਂ ਇਹਨਾਂ ਦੇ ਵਿੱਚ ਆਪਣੇ ਕੱਟੇ ਹੋਏ ਆਲੂ ਪਾਵਾਂਗੇ। ਆਪਣੇ ਪਿਆਜ਼ ਭੁੱਜ ਗਿਆ ਜੀ। ਹੁਣ ਆਪਾਂ ਇਹਨਾਂ ਦੇ ਵਿੱਚ ਆਲੂ ਪਾ ਲਾਂਗੇ ਜੀ। ਇਹ ਆਲੂ ਆਪਾਂ ਪਾਣੀ 'ਚ ਹੀ ਕੱਟ ਕੇ ਰੱਖੇ ਸੀ। ਇਹ ਆਲੂ ਵੀ ਆਪਾਂ ਕਾਲੇ ਪੈ ਜਾਂਦੇ ਆ, ਇਸ ਕਰਕੇ ਪਾਣੀ 'ਚ ਹੀ ਰੱਖੇ ਸੀ ਆਪਾਂ। ਹੁਣ ਆਪਾਂ ਆਲੂਆਂ ਨੂੰ 5-7 ਮਿੰਟ ਭੁੰਨ ਲਾਂਗੇ ਜੀ ਪਿਆਜ਼ਾਂ ਦੇ ਨਾਲ। ਇਸ ਤਰ੍ਹਾਂ ਬਣਾਏ ਆਲੂ ਬਹੁਤ ਹੀ ਵਧੀਆ, ਆਲੂ ਬੈਂਗਣ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਆਲੂਆਂ ਨੂੰ ਤੁਸੀਂ ਇਸ ਤਰ੍ਹਾਂ ਭੁੰਨ ਲਿਓ ਪਿਆਜ਼ਾਂ ਦੇ ਨਾਲ। ਜਦੋਂ ਆਪਣੇ ਆਲੂ ਭੁੱਜ ਗਏ ਜੀ ਚੰਗੀ ਤਰ੍ਹਾਂ, 5 ਕੁ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ। ਥੋੜ੍ਹੇ ਜਿਹੇ ਸੋਫਟ ਹੋ ਗਏ ਜਦੋਂ, ਫਿਰ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ ਜੀ। ਹੁਣ ਆਪਾਂ 2-3 ਮਿੰਟ ਟਮਾਟਰਾਂ ਨੂੰ ਵੀ ਸੇਕ ਲਵਾ ਲਾਂਗੇ। ਇਹ ਆਪਾਂ ਸਾਰਾ ਪ੍ਰੋਸੈਸ ਹਲਕੀ ਅੱਗ 'ਤੇ ਹੀ ਪਕਾਉਣੇ ਆ ਜੀ, ਆਲੂ ਵੀ ਟਮਾਟਰ, ਫਿਰ ਹੀ ਬਹੁਤ ਟੇਸਟੀ ਬਣਦੇ ਆ ਜੀ। ਹੁਣ ਆਪਾਂ ਇਹਦੇ 'ਚ ਨੂਣ ਮਿਰਚ ਐਡ ਕਰਾਂਗੇ। ਆਪਦੇ ਸਵਾਦ ਅਨੁਸਾਰ ਨਮਕ ਪਾ ਲਾਂਗੇ।
ਲਾਲ ਮਿਰਚ ਪਾ ਲਾਂਗੇ ਜੀ, ਹਲਦੀ ਪਾਊਡਰ ਪਾ ਲਾਂਗੇ ਜੀ। ਹੁਣ ਆਪਾਂ ਧਨੀਆ ਪਾਊਡਰ ਪਾਵਾਂਗੇ ਜੀ। ਨਾਲ ਹੀ ਆਪਾਂ ਜੀਰਾ ਪਾਊਡਰ ਪਾਵਾਂਗੇ ਜੀ। ਇਹ ਸਾਰੇ ਮਸਾਲਿਆਂ ਨੂੰ ਹੁਣ ਆਪਾਂ ਪਕਾ ਲਾਂਗੇ। ਕਸ਼ਮੀਰੀ ਲਾਲ ਮਿਰਚ ਪਾਵਾਂਗੇ ਜੀ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਹਿਲਾ ਲਾਂਗੇ ਜੀ, ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜੇ। 5 ਮਿੰਟ ਆਪਾਂ ਇਸ ਤਰ੍ਹਾਂ ਮਸਾਲੇ ਨੂੰ ਪਕਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾਣੀ ਐਡ ਕਰ ਦਾਂਗੇ, ਅੱਧੇ ਗਲਾਸ ਤੋਂ ਵੀ ਘੱਟ। ਨਾਲ ਹੀ ਆਪਾਂ ਕੱਟੇ ਹੋਏ baingan ਪਾ ਦਾਂਗੇ ਜੀ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹ ਸਾਰੀ ਚੀਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਨਾਂ ਨੂੰ। ਆਪਣੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ 10 ਮਿੰਟ ਢੱਕ, ਨਾਲ ਹੀ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ ਜੀ, ਲੰਬੀਆਂ ਕੱਟੀਆਂ ਹੋਈਆਂ, ਇਹਨਾਂ ਨੂੰ ਵੀ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਇਹਨਾਂ ਨੂੰ 10 ਮਿੰਟ ਢੱਕ ਕੇ ਪਕਾਵਾਂਗੇ ਜੀ। ਆਪਣੇ 10 ਮਿੰਟ ਹੋ ਗਏ, ਆਪਣੀ ਸਬਜ਼ੀ ਸੌਫਟ ਹੋ ਗਈ ਆ। ਹੁਣ ਆਪਾਂ ਦੇਖ ਲਾਂਗੇ ਵੀ ਫਿਰ 5 ਮਿੰਟ ਆਪਾਂ ਢੱਕ ਕੇ ਪਕਾਵਾਂਗੇ। ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਇਹ ਬਹੁਤ ਹੀ ਟੇਸਟੀ ਬਣੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।